ਜਦੋਂ ਉਦੋਂ ਆਈ, ਉਦੋਂ ਵੀ ਸਭ ਤੋਂ ਪਹਿਲਾਂ ਵਿੱਚ ਚਮਚ ਮਾਰਿਆ।
ਹਾਂਜੀ ਪਾ।
ਲੈ ਲੱਭ ਜਾਣੀ। ਚਮਚ ਮਾਰਿਆ ਤੇ ਸਭ ਤੋਂ ਪਹਿਲਾਂ। ਮਾਰਿਆ ਨਹੀਂ। ਰੁਕ।
ਹਾਂਜੀ, ਮੇਰੇ ਸਤਿ ਸ਼੍ਰੀ ਅਕਾਲ ਜੀ।
ਮੀਡੀਆ ਰਾਹੀਂ ਮੈਨੂੰ ਮੇਰੇ ਫੋਨ 'ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਛ ਲੜਕੇ ਅਤੇ ਕੁਛ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ, ਅਤੇ ਇਸ 'ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਅਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਅਤੇ ਉੱਤੇ ਜਿਹੜਾ ਸਤਾਈ N D P S act ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਅਤੇ ਇਹਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਵੱਲੋਂ ਫਰਦਿਨ ਸ਼ਾਹ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਉਂਦਾ ਹੈਗਾ, ਇਹ ਕੋਈ ਰਾਜਵੀਰ ਕੌਰ ਅਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਉਂਦਾ ਹੈਗਾ।
ਤੇ ਸਰ, ਇੱਥੇ ਕੀ ਕੀਤਾ ਜਾਂਦਾ ਸੀ? ਹੋਟਲ ਦਾ ਨਾਮ ਕੀ ਸੀ, ਕੀ ਕੀਤਾ ਜਾਂਦਾ?
ਜੀ, ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ। ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ। ਅਤੇ ਇੱਥੇ ਸਾਨੂੰ ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਅਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਅਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੇ ਫੜਿਆ ਗਿਆ।
ਦਿਖਾਈ ਦੇ ਰਹੀਆਂ ਨੇ, ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ?
ਜੀ, ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਅਤੇ ਜਿਹੜੀ ਲੇਡੀ ਹੈ ਅਤੇ ਨਾਲ ਇਹਦੇ ਵਿੱਚ ਦੋ ਸਾਡੇ ਜੈਂਟਸ ਹੋਰ ਜਿਹੜੇ ਲਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਉਹਨੂੰ ਅਰੈਸਟ ਕਰਾਂਗੇ।
ਤੇ ਸਰ, ਇਹਨਾਂ ਕੋਲ ਹੋਟਲ ਵੀ ਖਾਲੀ ਕਰਵਾਇਆ ਜਾਏਗਾ? ਮਾਲਕਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ? ਅਕਸਰ ਮਾਲਕ ਇਹਨਾਂ ਨੂੰ ਹੋਟਲ ਦੇ ਦਿੰਦੇ ਨੇ, ਪਰ ਉਹਨਾਂ ਦੇ ਵੱਲੋਂ ਗਲਤ ਕੰਮ ਉੱਥੇ ਜਿਹੜੇ ਅੰਦਰ ਕੀਤੇ ਜਾ ਰਹੇ ਨੇ।
ਬਿਲਕੁਲ ਜੀ, ਦੇਖੋ, ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਕਿ ਮੀਡੀਆ ਰਾਹੀਂ ਵੀ ਦੱਸਿਆ ਗਿਆ ਕਿ ਕਿਸੇ ਵੀ ਹੋਟਲ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ, ਬੇਸ਼ੱਕ ਉਹ ਭਾਵੇਂ ਇਮੋਰਲ ਟ੍ਰੈਫਿਕਿੰਗ ਦਾ ਹੋਵੇ, ਭਾਵੇਂ ਇਹ ਨਸ਼ੇ ਦਾ ਸੇਵਨ ਕਰਨ ਦਾ ਹੋਵੇ, ਅਤੇ ਆਪਾਂ ਨਸ਼ੇ ਜਿਹੜਾ ਮਾਲਿਕ ਹੈਗਾ ਆ ਉਹ ਹੋਟਲ ਦਾ, ਉਹਨਾਂ 'ਤੇ ਵੀ ਕਾਰਵਾਈ ਕਰਦੇ ਪਏ ਆ। ਈਵਨ ਪਹਿਲਾਂ ਵੀ ਇੱਕ ਸੌ ਅਠਾਸੀ ਦੇ ਆਪਾਂ ਪਰਚੇ ਦਿੱਤੇ ਹੋਏ ਹੈਗੇ ਆ ਅਤੇ ਈਵਨ ਕਿ ਆਪਾਂ ਹੁਣ ਜੇ ਹੋਟਲ ਵਿੱਚ ਜੇ ਇਹ ਮਿਲੀ ਭੁਗਤ ਪਾਈ ਗਈ ਤੇ ਆਪਾਂ ਉਨੱਤੀ ਐਨ ਡੀ ਪੀ ਐਸ ਦੇ ਐਕਟ ਦੇ ਅਧੀਨ ਇਹਨਾਂ ਨੂੰ ਵੀ ਬੁੱਕ ਕਰਾਂਗੇ।
ਅੱਛਾ ਸਰ, ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੋਈ ਔਰਤ ਕਹਿ ਰਹੀ ਹੈ ਕਿ ਇਹਨੇ ਬਹੁਤ ਜ਼ਿਆਦਾ ਚਿੱਟਾ ਵੇਚਿਆ ਹੈ, ਉਹ ਕੀ?
ਉਹ ਇਸੇ ਸੰਬੰਧ ਵਿੱਚ ਜਿਹੜੀ ਸੀਗੀ, ਜਦੋਂ ਮੈਨੂੰ ਆਹ ਫੋਟੋਜ਼ ਐਂਡ ਵੀਡੀਓਜ਼ ਆਈਆਂ ਸੀਗੀਆਂ, ਉਹਦੇ ਵਿੱਚ ਆਹੀ ਰਿਕਾਰਡਿੰਗ ਵੀ ਆਈ ਸੀਗੀ ਅਤੇ ਉਹਨੂੰ ਵੀ ਆਪਾਂ ਕਨਫਰਮ ਕਰਦੇ ਪਏ ਹੈਗੇ ਕਿ ਉਹ ਕਿਸ ਵੱਲੋਂ ਕੀਤਾ ਗਿਆ ਸੀਗਾ। ਆਪਾਂ ਤਾਂ ਕਹਿੰਦੇ ਹਾਂ ਮੁਦਈ ਨੂੰ ਕਿ ਸਾਡੇ ਕੋਲ ਆ ਕੇ ਤੁਸੀਂ ਗੱਲ ਕਰੋ, ਜੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਡੇ ਨਾਲ ਸਾਂਝਾ ਕੀਤਾ ਜਾਵੇ ਅਤੇ ਆਪਾਂ
ਜਿਨ੍ਹਾਂ ਕੋਲ ਜਿਨ੍ਹਾਂ ਕੋਲੋਂ ਇਹ ਚਿੱਟਾ ਲੈ ਕੇ ਆਉਂਦੇ ਨੇ, ਉਹਨਾਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ। ਸਾਡੇ ਡੀ ਜੀ ਪੀ ਸਾਹਿਬ ਵੱਲੋਂ, ਜਿਹੜੇ ਹੈਗੇ ਆ ਸੀ ਪੀ ਸਾਹਿਬ ਵੱਲੋਂ ਸਖਤ ਆਦੇਸ਼ ਹੈਗੇ ਆ, ਈਵਨ ਕਿ ਇਹਦੀ ਰਿਪੋਰਟ ਵੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਪਰਚੇ ਐਨ ਡੀ ਪੀ ਐਸ ਅਧੀਨ ਦੇ ਹੋ ਰਹੇ ਆ, ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ first, second and third level ਤੱਕ ਤੇ ਮਿਨੀਮਮ ਜਿਹੜਾ ਹੈਗਾ ਉਹ ਕਰਨ ਦੀ ਹਦਾਇਤ ਹੋਈ ਹੈ।
ਜਿਹੜੀ ਔਰਤ ਪੀ ਰਹੀ ਹੈ ਚਿੱਟਾ, ਉਹਦੀ ਕੋਈ ਪਹਿਚਾਣ ਹੋਈ?
ਨਹੀਂ, ਹਜੇ ਪਹਿਚਾਣ ਨਹੀਂ ਹੋ ਪਾਈ ਹੈ ਤੇ ਸੋਰਸ ਲਾਏ ਹੈ, ਜਿੱਦਾਂ ਹੀ ਉਹ ਸਾਨੂੰ ਹੋ ਜੂਗੀ ਆਪਾਂ ਉਹਨੂੰ ਆਪਣੇ ਕਰਕੇ ਅਰੈਸਟ ਕਰਾਂਗੇ।
ਤੇ ਇਹਦੇ ਵਿੱਚ ਜਿਹੜਾ ਲੋਕ viralvideo ਵਿੱਚ ਸੱਚ ਹੈ ਉਹ ਕਿ?
ਵੀਡੀਓ ਤੇ ਹੈਗੀ ਹੈ, ਉਹਦੇ ਵਿੱਚ ਪੂਰੇ ਹੈਗੇ, ਸੱਚ ਤੇ ਹੈਗੀ। Thank you.